ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਇਹਨਾਂ ਦੀ ਡਿਮਾਂਡ ਸੀ ਕਿ ਮੈਂ ਮੂਲੀ ਵਾਲੇ ਪਰੌਂਠੇ ਖਾਣੇ ਆ, ਜਿਹਦੇ ਲਈ ਮੈਂ ਇੱਧਰ ਮੂਲੀਆਂ ਨੂੰ ਚੰਗੀ ਤਰ੍ਹਾਂ ਧੋ ਕੇ, ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਇੱਕ ਥਾਲੀ ਵਿੱਚ ਕੱਦੂਕਸ ਕਰ ਲਿਆ ਆ। ਹਾਂਜੀ, ਇੱਧਰ ਮੈਂ ਵੱਧ ਤੋਂ ਵੱਧ ਦਸ ਤੋਂ ਪੰਦਰਾਂ ਮੂਲੀਆਂ ਲਈਆਂ ਨੇ, ਜੋ ਜੋ ਕਿ ਮੈਂ ਚੰਗੀ ਤਰ੍ਹਾਂ ਕੱਦੂਕਸ ਕਰ ਲਈਆਂ ਨੇ, ਕਿਉਂਕਿ ਸਾਡੀ ਫੈਮਿਲੀ 'ਚ ਪੰਜ ਤੋਂ ਸੱਤ ਮੈਂਬਰ ਨੇ, ਇਸ ਲਈ ਇੰਨੀਆਂ ਮੂਲੀਆਂ ਕੱਦੂਕਸ ਕੀਤੀਆਂ ਨੇ। ਉਸ ਤੋਂ ਬਾਅਦ ਮੈਂ ਦੋ ਤੋਂ ਢਾਈ ਚਮਚ ਲੂਣ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਿਆ ਆ। ਅੱਧੇ ਘੰਟੇ ਦੇ ਰੈਸਟ ਲਈ ਰੱਖ ਦਿੱਤਾ ਆ, ਕਿਉਂਕਿ ਇਹਦੇ ਨਾਲ ਨਮਕ ਪਾਉਣ ਨਾਲ ਪਾਣੀ ਆ ਜਿਹੜਾ ਕਿ ਉਹਦੇ 'ਚੋਂ ਮੂਲੀਆਂ 'ਚੋਂ ਨਿਕਲ ਜਾਂਦਾ ਆ ਆਸਾਨੀ ਨਾਲ ਅਤੇ ਰੋਟੀ ਸਾਡੀ ਵਧੀਆ ਬਣਦੀ ਆ। ਹਾਂਜੀ, ਇੱਧਰ ਮੂਲੀਆਂ ਰੱਖਿਆਂ ਨੂੰ ਅੱਧਾ ਘੰਟਾ ਹੋ ਗਿਆ ਸੀ। ਇਸ ਤਰੀਕੇ ਨਾਲ ਮੈਂ ਇਹਨਾਂ ਵਿੱਚੋਂ ਪਾਣੀ ਕੱਢ ਕੱਢ ਕੇ ਇੱਕ ਭਾਂਡੇ ਵਿੱਚ ਮੂਲੀਆਂ ਨੂੰ ਵੱਖਰਾ ਰੱਖਦੀ ਪਈ ਹਾਂ, ਕਿਉਂਕਿ ਇਹਦੇ ਨਾਲ ਪਾਣੀ ਇੱਕ ਸਾਈਡ ਰਹਿ ਜੂਗਾ ਅਤੇ ਸਾਡੀਆਂ ਜਿਹੜੀਆਂ ਬਿਨਾਂ ਪਾਣੀ ਵਾਲੀਆਂ ਮੂਲੀਆਂ ਨੇ ਉਹ ਅਸੀਂ ਇੱਕ ਸਾਈਡ ਕਰ ਦਿੱਤੀਆਂ ਨੇ। ਹਾਂਜੀ, ਠੰਡ ਵਿੱਚ ਕਿੰਨੇ ਕਿੰਨੇ ਮੂਲੀ ਦੇ ਪਰਾਂਠੇ ਬਹੁਤ ਜ਼ਿਆਦਾ ਖਾਧੇ ਨੇ ਅਤੇ ਕਿੰਨੇ ਕਿੰਨੇ ਫੇਵਰੇਟ ਨੇ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਜੇ। ਹਾਂਜੀ, ਅਸੀਂ ਮੂਲੀਆਂ ਨੂੰ ਥਾਲੀ ਵਿੱਚ ਫੈਲਾਤਾ ਆ। ਇਹਦੇ ਉੱਤੇ ਅਸੀਂ ਇੱਕ ਤੋਂ ਡੇਢ ਚਮਚ ਲੂਣ ਪਾਤਾ ਆ। ਸਵਾਦ ਅਨੁਸਾਰ ਅਸੀਂ ਮਿਰਚਾਂ ਪਾ ਦੇਵਾਂਗੇ, ਥੋੜ੍ਹਾ ਜਿਹਾ ਅਸੀਂ ਮਸਾਲਾ ਪਾ ਕੇ ਅਤੇ ਥੋੜ੍ਹਾ ਜਿਹਾ ਹੀ ਅਸੀਂ ਅੱਧਾ ਚਮਚ, ਲਗਭਗ ਅੱਧਾ ਕੁ ਚਮਚ ਹੀ ਅਸੀਂ ਜੀਰਾ ਪਾ ਦਾਂਗੇ ਅਤੇ ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਉੱਧਰ ਇੱਕ ਸਾਈਡ ਮੇਰੀ ਮੰਮਾ ਨੇ ਚੁੱਲ੍ਹੇ 'ਚ ਅੱਗ ਬਾਲ ਕੇ ਉੱਥੇ ਤਵੀ ਰੱਖ ਦਿੱਤੀ ਆ ਗਰਮ ਹੋਣ ਵਾਸਤੇ। ਹਾਂਜੀ, ਆਜੋ ਆਪਾਂ ਵੀ ਚੱਲਦੇ ਹਾਂ, ਰੋਟੀ ਬਣਾਉਂਦੇ ਹਾਂ। ਇੱਧਰ ਮੈਂ ਇੱਕ ਲੋਈ ਲੈ ਕੇ ਉਹਨੂੰ ਥੋੜ੍ਹਾ ਜਿਹਾ ਵੇਲ ਲਿਆ ਆ। ਉਸ ਤੋਂ ਬਾਅਦ ਦੂਜੀ ਲੋਈ ਨੂੰ ਵੀ ਅਸੀਂ ਥੋੜ੍ਹਾ ਜਿਹਾ ਵੇਲ ਲਵਾਂਗੇ, ਕਿਉਂਕਿ ਅਸੀਂ ਇੱਕ ਰੋਟੀ ਦੇ ਵਿੱਚ ਮਸਾਲਾ ਨਹੀਂ ਲਾਉਣਾ ਗਾ, ਦੋ ਰੋਟੀਆਂ ਦੇ ਵਿੱਚ ਮਸਾਲਾ ਲਾਵਾਂਗੇ, ਜਿਹਦੇ ਨਾਲ ਕਿ ਸਵਾਦ ਵੀ ਵਧੀਆ ਆਉਂਦਾ ਆ ਅਤੇ ਬੰਦੇ ਦਾ ਢਿੱਡ ਵੀ ਭਰ ਜਾਂਦਾ ਆ। ਹਾਂਜੀ, ਇੱਧਰ ਮੈਂ ਇੱਕ ਲੋਈ ਵਿੱਚ ਮਸਾਲਾ ਲਾ ਕੇ ਉੱਤੇ ਦੂਜੀ ਲੋਈ ਰੱਖ ਦਊਂਗੀ ਅਤੇ ਥੋੜ੍ਹਾ ਜਿਹਾ ਪੜੇਥਣ ਲਾ ਕੇ ਉਸਨੂੰ ਵੇਲ ਲਵਾਂਗੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਇਸ ਫਿਰ ਮੈਂ ਇੱਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਉਂਗੀ ਅਤੇ ਤੁਸੀਂ ਸਾਡੇ ਪੰਜਾਬੀ ਫੂਡ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਹਾਂਜੀ, ਇੱਧਰ ਮੈਂ ਰੋਟੀ ਵੇਲ ਲਈ ਆ। ਇੱਕ ਪਾਸੇ ਸਾਡੀ ਤਵੀ ਵੀ ਗਰਮ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚੋਂ ਮਸਾਲਾ ਬਿਲਕੁਲ ਵੀ ਬਾਹਰ ਨਹੀਂ ਆਇਆਗਾ ਅਤੇ ਰੋਟੀ ਦੀ ਸ਼ੇਪ ਵੀ ਸਾਡੀ ਵਧੀਆ ਆ, ਗੋਲ ਗੋਲ ਆ। ਹਾਂਜੀ, ਬਾਕੀ ਪਰੌਂਠੇ ਤਾਂ ਸਾਡੇ ਪੰਜਾਬੀਆਂ ਦੀ ਸ਼ਾਨ ਆ। ਅਸੀਂ ਪਰੌਂਠੇ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ। ਸਾਡੀ ਫੈਮਿਲੀ 'ਚ ਲਗਭਗ ਕੋਈ ਦਿਨ ਨਹੀਂ ਇਹੋ ਜਿਹਾ ਹੁੰਦਾ ਜਿਸ ਦਿਨ ਸਵੇਰੇ ਪਰੌਂਠੇ ਨਾ ਬਣਨ। ਲਗਭਗ ਸਾਡੇ ਸਵੇਰ ਵਾਲੇ ਟਾਈਮ ਆਲੂ ਦੇ, ਮੂਲੀ ਦੇ, ਕਈ ਕਈ ਵਾਰ ਤਾਂ ਅਸੀਂ ਸ਼ੱਕਰ ਦੇ ਪਰੌਂਠੇ ਬਣਾ ਕੇ ਵੀ ਜ਼ਰੂਰ ਖਾਂਦੇ ਹਾਂ। ਇੱਧਰ ਮੈਂ ਇੱਕ ਪਾਸੇ ਤਵੀ 'ਤੇ ਰੋਟੀ ਪਾ ਦਿੱਤੀ ਆ ਅਤੇ ਮੰਮਾ ਜੀ ਸੇਕ ਰਹੇ ਨੇ।
ਤੁਸੀਂ ਦੇਖ ਸਕਦੇ ਹੋ, ਰੋਟੀ ਦਾ ਕਲਰ ਥੋੜ੍ਹਾ ਜਿਹਾ ਬਰਾਊਨ ਹੋ ਗਿਆ। ਮੰਮਾ ਨੇ ਇੱਧਰ ਮੱਖਣੀ ਲਾ ਕੇ ਚੰਗੀ ਤਰ੍ਹਾਂ ਇਸ ਨੂੰ ਪਕਾਤਾ ਆ ਦੋਨੋਂ ਸਾਈਡ ਤੋਂ। ਹਾਂਜੀ, ਇੱਦਾਂ ਹੀ ਸਾਡੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਅਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।